ਗੋਲੀਆਂ ਤੇ ਇਦਾਂ ਚੱਲ ਰਹੀਆਂ ਜਿੱਦਾਂ ਬਿਨਾਂ ਖੌਫ, ਬਿਨਾਂ ਡਰ, ਬਿਨਾਂ ਡਰ ਦੇ ਅੱਜ ਕੱਲ ਲੋਕ ਬੰਦੇ ਗੋਲੀਆਂ ਮਾਰ ਕੇ ਮਾਰ ਰਹੇ ਆ। ਪ੍ਰਸ਼ਾਸਨ ਨੂੰ ਪਹਿਲੇ ਚਾਹੀਦਾ ਕਿ ਜਿਹਨੂੰ ਲਾਇਸੈਂਸ ਦਿੱਤਾ ਜਾਂਦਾ ਹੈ, ਉਹਦੀ ਛਾਣਬੀਨ ਕਰਨੀ ਚਾਹੀਦੀ ਹੈ। ਔਰ ਗੈਂਗਸਟਰਵਾਦ ਐਡਾ ਵੱਧ ਚੁੱਕਾ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕਾਂ ਦੀਆਂ ਟਾਰਗੇਟ ਕਿਲਿੰਗ ਕੀਤੀ ਜਾ ਰਹੀਆਂ, ਵਪਾਰੀਆਂ ਕੋਲੋਂ ਵੱਡੇ ਲੈਵਲ ਤੇ ਵਿਦੇਸ਼ਾਂ 'ਚ ਬਹਿ ਕੇ ਜਿਹੜੇ ਗੈਂਗਸਟਰ ਆ ਉਹ ਫਿਰੌਤੀਆਂ ਮੰਗ ਕੇ ਤੇ ਉਹਨਾਂ ਦੀ ਟਾਰਗੇਟ ਕਿਲਿੰਗ ਕਰ ਰਹੇ ਆ। ਜਿਹੜਾ ਨਿਹੰਗ ਸਿੰਘਾਂ ਵੱਲੋਂ ਜਲੰਧਰ ਦੇ ਦੁੱਗਲ ਚਾਮ ਭਰਾਵਾਂ ਤੇ ਕਾਤਲਾਨਾ ਹਮਲਾ ਕੀਤਾ ਗਿਆ, ਪਹਿਲੇ ਤਾਂ ਬੜਾ ਨਿੰਦਣਯੋਗ ਹੈ। ਉਹਨਾਂ ਨੂੰ ਨਕਲੀ ਨਿਹੰਗ ਕਵਾਂਗੇ, ਕਿਉਂਕਿ ਜਿਹੜੇ ਅਸਲੀ ਨਿਹੰਗ ਹੈ ਉਹਨਾਂ ਨੂੰ ਗੁਰੂ ਦੀ ਮਰਿਆਦਾ ਦਾ ਔਰ ਚੋਲੇ ਦੀ ਮਰਿਆਦਾ ਦਾ ਔਰ ਸ਼ਸਤਰ ਦੀ ਮਰਿਆਦਾ ਦਾ ਪਤਾ ਹੁੰਦਾ, ਲੇਕਿਨ ਇਹਨਾਂ ਨੇ ਨਾ ਹੀ ਨਿਹੰਗ ਬਾਣੇ ਦੇ ਚੋਲੇ ਦੀ ਮਰਿਆਦਾ ਰੱਖੀ, ਨਾ ਹੀ ਸ਼ਸਤਰਾਂ ਦੀ ਮਰਿਆਦਾ ਰੱਖੀ। ਸ਼ਸਤਰਾਂ ਦੀ ਵੀ ਬੇਅਦਬੀ ਕੀਤੀ, ਚੋਲੇ ਦੀ ਵੀ ਬੇਅਦਬੀ ਕੀਤੀ ਔਰ ਸ਼ਰੇਆਮ ਇੱਕ ਹਿੰਦੂ ਭਰਾਵਾਂ ਦੀ ਦੁਕਾਨ ਤੇ ਵੜ ਕੇ ਨਿਹੱਥਿਆਂ ਤੇ ਸ਼ਰੇਆਮ ਕਿਰਪਾਨਾਂ ਮਾਰ ਕੇ ਵਾਰ ਕੀਤੇ, ਉਹਨਾਂ ਨੂੰ ਜ਼ਖਮੀ ਕੀਤਾ। ਕੀ ਪੰਜਾਬ ਵਿੱਚ ਸੰਵਿਧਾਨ ਨਹੀਂ ਬਣਿਆ? ਪੰਜਾਬ ਵਿੱਚ ਪੁਲਿਸ ਨਹੀਂ ਹੈ? ਪ੍ਰਸ਼ਾਸਨ ਨਹੀਂ ਹੈ? ਦੇਤਾ ਕਿ ਤੁਸੀਂ ਸ਼ਰੇਆਮ ਜਾਓ, ਜੇ ਕੋਈ ਗਲਤ ਕੰਮ ਕਰਦਾ ਉਹਦਾ ਕਤਲ ਕਰ ਦਿਓ, ਉਹਨੂੰ ਮਾਰ ਦੇਵੋ। ਇਹਨਾਂ ਨੂੰ ਕਿਹਨਾਂ ਲੋਕਾਂ ਨੇ ਅਧਿਕਾਰ ਦਿੱਤੇ ਆ?
ਤੁਸੀਂ ਨਿਹੰਗ ਸਿੰਘਾਂ ਤੇ ਇਲਜ਼ਾਮ ਲਾ ਰਹੇ ਹੋ, ਇਹ ਤੁਹਾਨੂੰ ਕੀ ਸ਼ੋਰਟੀ ਹੈ ਕਿ ਇਹ ਬੰਦੇ ਸਹੀ ਸੀ ਜਾਂ ਗਲਤ ਸੀਗੇ? ਜਾਂ ਤੁਹਾਡੇ ਹੋ ਸਕਦਾ ਦੁਕਾਨਦਾਰ ਵੱਲੋਂ ਵੀ ਕੋਈ ਗਲਤੀ ਕੀਤੀ ਗਈ ਹੋਵੇ ਤੇ ਨਿਹੰਗ ਸਿੰਘਾਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਹੋਵੇ।
ਅਸੀਂ- ਅਸੀਂ- ਦੁਕਾਨਦਾਰ ਨੇ, ਅਸੀਂ ਦੁੱਗਲ ਚਾਮ ਦੀ ਤੁਸੀਂ ਗੱਲ ਕਰ ਰਹੇ ਹੋ ਭਰਾਵਾਂ ਦੀ, ਜੇ ਇਹਨਾਂ ਨੇ ਕੋਈ ਗਲਤੀ ਕੀਤੀ ਸੀ ਤੇ ਭਾਈ ਸਾਹਿਬ ਜਿਨ੍ਹਾਂ ਨੇ ਹਥਿਆਰਬੰਦ ਕਿਰਪਾਨਾਂ ਮਾਰੀਆਂ, ਥਾਣਾ ਬਣਿਆ, ਪੁਲਿਸ ਬਣੀ, ਪ੍ਰਸ਼ਾਸਨ ਬਣਿਆ, ਉੱਥੇ ਜਾਂਦੇ। ਉੱਥੇ ਹੀ ਨਿਹੰਗ ਚੋਲੇ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਹੈ, ਸ਼ਰੇਆਮ ਕਿਰਪਾਨਾਂ ਮਾਰੀਆਂ ਗਈਆਂ। ਕਾਨੂੰਨ ਵਿਵਸਥਾ ਕਿੱਥੇ ਹੈ? ਇਹਨਾਂ ਨੇ ਆਪਣਾ ਹੀ ਕਾਨੂੰਨ ਬਣਾਇਆ, ਆਪ ਹੀ ਸਜ਼ਾ ਦਿੰਦੇ, ਆਪ ਹੀ ਪੁਲਿਸ, ਆਪ ਹੀ ਜੱਜ, ਆਪ ਹੀ ਸਭ ਕੁਝ ਬਣੇ ਪਏ ਆ। ਇਹਦਾ ਨਾ ਕਾਨੂੰਨ ਨੂੰ ਕੋਈ ਸਮਝਦੇ, ਨਾ ਸੰਵਿਧਾਨ ਨੂੰ ਕੋਈ ਸਮਝਦੇ, ਨਾ ਲਾਅ ਐਂਡ ਆਰਡਰ ਨੂੰ ਕੋਈ ਸਮਝਦੇ।
ਉਹਦੇ ਲਈ ਕਾਫੀ ਹੋਰ ਵੀ ਹਿੰਦੂ ਲੀਡਰ ਬੈਠੇ ਨੇ ਜਿਹੜੇ ਉਹ ਤਾਂ ਉਹ ਤਾਂ ਨਹੀਂ ਬੋਲਦੇ। ਜਦੋਂ ਵੀ ਆਪਾਂ ਗੱਲ ਸੁਣਦੇ ਆ, ਅਮਿਤ ਅਰੋੜਾ ਜੀ ਵੱਲੋਂ ਹੀ ਇਹ ਮੁੱਦੇ ਉਠਾਏ ਜਾਂਦੇ ਆ ਕਿ ਮੈਂ ਕਰ ਦੂੰਗਾ, ਮੈਂ ਬੰਬ, ਮੈਨੂੰ ਬੰਨ੍ਹ ਕੇ ਭੇਜ ਦਿਓ ਪਾਕਿਸਤਾਨ। ਕਾਫੀ ਹੋਰ ਵੀ ਲੀਡਰ ਬੈਠੇ ਨੇ ਆਪਣੇ ਇੱਥੇ।
ਸਾਡੇ ਸਾਰੇ ਲੀਡਰ ਸਤਿਕਾਰਯੋਗ ਆ ਜਿੰਨੇ ਸ਼ਿਵ ਸੈਨਾ ਦੇ, ਲੇਕਿਨ ਸ਼ੇਰ ਤਾਂ ਸ਼ੇਰ ਹੀ ਹੁੰਦਾ ਨਾ, ਫਿਰ ਸ਼ੇਰ ਦੀ ਦਹਾੜ ਹੀ ਬੜੀ ਹੁੰਦੀ ਹੈ। ਅਮਿਤ ਅਰੋੜਾ ਸ਼ੇਰ ਹੈ।
ਜੇ ਉਹ ਸ਼ੇਰ ਸੀਗੇ ਤੇ ਉਹ ਚੁੱਪ ਚਪੀਤੇ ਵੀ ਬੰਨ੍ਹ ਕੇ ਬੰਬ ਜਾ ਹੀ ਸਕਦੇ ਸੀਗੇ। ਜ਼ਰੂਰੀ ਦੱਸ ਕੇ ਜਾਣਾ ਹੁੰਦਾ ਕਿ ਮੈਂ ਬੰਬ ਬੰਨ੍ਹ ਕੇ ਚੱਲਾਂ, ਮੈਨੂੰ ਭੇਜ ਦਿਓ?
ਦੇਖੋ, ਪਾਕਿਸਤਾਨ ਜਾਣ ਲਈ ਇਹ ਪੂਰਾ ਸਿਸਟਮ ਚਾਹੀਦਾ। ਦੇਖੋ, ਰੱਖਣ ਸ਼ਰੇਆਮ ਏਦਾਂ ਦੀਆਂ ਧਮਕੀਆਂ, ਮੈਂ ਲੁਧਿਆਣੇ ਪਹੁੰਚ ਗਿਆ, ਤੇਰੇ ਗੋਲੀ ਮਾਰ ਦੇਣੀ, ਤੇ ਪੁਲਿਸ ਨੇ ਹਜੇ ਤੱਕ ਬੰਦਾ ਆਇਡੈਂਟੀਫਾਈ ਨਹੀਂ ਕੀਤਾ, ਵੈਰੀਫਾਈ ਨਹੀਂ ਕੀਤਾ, ਨਾ ਹੀ ਅਰੈਸਟ ਕੀਤਾ।
ਤੇ ਤੁਹਾਡੇ ਪ੍ਰਧਾਨ ਜੀ ਇਦਾਂ ਦੀ ਬਿਆਨਬਾਜ਼ੀ ਕਰਦੇ ਹੀ ਕਿਉਂ ਆ ਕਿ ਉਹਨਾਂ ਨੂੰ ਲੋਕਾਂ ਨੂੰ ਧਮਕੀਆਂ ਦੇਣ ਗੋਲੀ ਮਾਰਨ ਦੀਆਂ?
ਬਿਆਨਬਾਜ਼ੀ ਕਿਹੜਾ ਕਰਦਾ? ਧਰਮ ਦੀ ਗੱਲ ਕਰਦੇ ਆ, ਲੋਕਾਂ ਨੂੰ ਹਿੰਦੂ ਚੁੱਭਦੇ ਆ, ਚੁੱਭਦੇ। ਇਹ ਉਹਨਾਂ ਨੂੰ ਚੁੱਭਦਾ ਤਾਂ ਕਰਕੇ ਇੱਕੋ ਗੱਲ ਕਹਿੰਦੇ, ਸ਼ੇਰ ਮਾਰਨਾ, ਸ਼ੇਰ ਮਾਰਨਾ।
ਪਰ ਉਹਦੇ ਲਈ ਪ੍ਰਸ਼ਾਸਨ ਵੀ ਤਾਂ ਬੈਠਾ ਹੈ ਕਾਰਵਾਈ ਕਰਨ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Star News Punjabi TV ਤੇ ਮੈਂ ਹਾਂ ਤੁਹਾਡਾ ਆਪਣਾ ਹਨੀ ਸਿੰਘ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਆਏ ਦਿਨ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ, ਆਏ ਦਿਨ ਪੰਜਾਬ ਦੇ ਵਿੱਚ ਗੋਲੀਬਾਰੀ ਹੋ ਰਹੀ ਹੈ, ਗ੍ਰੇਡ ਨਾਲ ਹਮਲੇ ਹੋ ਰਹੇ ਨੇ, ਕਤਲ ਹੋ ਰਹੇ ਨੇ। ਅਸੀਂ ਅੱਜ ਪਹੁੰਚੇ ਹਾਂ ਸ਼ਿਵ ਸੈਨਾ ਲੋਇਨ ਦੇ ਕੌਮੀ ਪ੍ਰਧਾਨ ਸੁਨੀਲ ਕੁਮਾਰ ਬੰਟੀ ਜੀ ਕੋ। ਇਹਨਾਂ ਕੋ ਜਾਇਜ਼ਾ ਲੈਂਦੇ ਹਾਂ ਕਿ ਇਹ ਕੀ ਕਹਿੰਦੇ ਨੇ।
ਪਹਿਲੇ ਤਾਂ ਤੁਹਾਡਾ Star News Punjabi T V ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਅੱਜ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਹੜੀ ਅੱਜ ਗੱਲ ਕੀਤੀ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਪੰਜਾਬ ਦੇ ਹਾਲਾਤ ਪੰਜਾਬ ਦੇ ਜਿਹੜੇ ਹਾਲਾਤ ਅਸੀਂ ਦੇਖ ਰਹੇ ਹਾਂ, ਲਗਾਤਾਰ ਪੰਜਾਬ ਦੇ ਵਿੱਚ ਗੋਲੀਆਂ ਤੇ ਇਦਾਂ ਚੱਲ ਰਹੀਆਂ ਜਿੱਦਾਂ ਬਿਨਾਂ ਖੌਫ, ਬਿਨਾਂ ਡਰ ਬਿਨਾਂ ਡਰ ਦੇ ਅੱਜ ਕੱਲ ਲੋਕ ਬੰਦੇ ਗੋਲੀਆਂ ਮਾਰ ਕੇ ਮਾਰ ਰਹੇ ਆ। ਪ੍ਰਸ਼ਾਸਨ ਨੂੰ ਪਹਿਲੇ ਚਾਹੀਦਾ ਕਿ ਜਿਹਨੂੰ ਲਾਇਸੈਂਸ ਦਿੱਤਾ ਜਾਂਦਾ ਹੈ, ਉਹਦੀ ਛਾਣਬੀਣ ਕਰਨੀ ਚਾਹੀਦੀ ਹੈ। ਔਰ ਗੈਂਗਸਟਰਵਾਦ ਐਡਾ ਵੱਧ ਚੁੱਕਾ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਲੋਕਾਂ ਕੋਲੋਂ ਫਰੋਤੀਆਂ ਮੰਗੀਆਂ ਜਾ ਰਹੀਆਂ, ਲੋਕਾਂ ਦੀਆਂ ਟਾਰਗੇਟ ਕਿਲਿੰਗ ਕੀਤੀ ਜਾ ਰਹੀਆਂ, ਵਪਾਰੀਆਂ ਕੋਲੋਂ ਵੱਡੇ ਲੈਵਲ ਤੇ ਵਿਦੇਸ਼ਾਂ 'ਚ ਬਹਿ ਕੇ ਜਿਹੜੇ ਗੈਂਗਸਟਰ ਆ ਉਹ ਫਰੋਤੀਆਂ ਮੰਗ ਕੇ ਤੇ ਉਹਨਾਂ ਦੀ ਟਾਰਗੇਟ ਕਿਲਿੰਗ ਕਰ ਰਹੇ ਆ।
ਜੋ ਇਹ ਪਿਛਲੇ ਦਿਨੀ ਥੋੜੇ ਦਿਨ ਹੋਏ ਨੇ ਜੋ ਨਿਹੰਗ ਸਿੰਘਾਂ ਵੱਲੋਂ ਇੱਕ ਦੁਕਾਨ ਤੇ ਹਮਲਾ ਕੀਤਾ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਜਿਹੜਾ ਨਿਹੰਗ ਸਿੰਘਾਂ ਵੱਲੋਂ ਜਲੰਧਰ ਦੇ ਦੁੱਗਲ ਚਾਮ ਭਰਾਵਾਂ ਤੇ ਕਾਤਲਾਨਾ ਹਮਲਾ ਕੀਤਾ ਗਿਆ, ਪਹਿਲੇ ਤਾਂ ਬੜਾ ਨਿੰਦਣਯੋਗ ਹੈ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਬਾਣਾ ਦਿੱਤਾ ਸੀ ਅਤੇ ਸ਼ਸਤਰ ਦਿੱਤੇ ਸੀ, ਉਹ ਮਜਲੂਮਾਂ ਦੀ ਰੱਖਿਆ ਦੇ ਲਈ ਔਰ ਜਨਤਾ ਦੀ, ਜਿਹੜਾ ਲੋਕ ਆਪਣੀ ਰੱਖਿਆ ਨਹੀਂ ਕਰ ਸਕਦੇ, ਇੱਕ ਗੁਰੂ ਦੀ ਲਾਡਲੀ ਫੌਜ ਬਣਾਈ ਸੀ ਤਾਂ ਕਿ ਗੁਰੂ ਦੀ ਲਾਡਲੀ ਫੌਜ, ਜਿਹੜੇ ਲੋਕ ਲਾ ਲਈਏ ਆਪਾਂ ਕਿ ਨਿਹੱਥੇ ਲੋਕ ਆ, ਜਿਨ੍ਹਾਂ ਤੇ ਜ਼ੁਲਮ ਹੋ ਰਿਹਾ, ਉਹਨਾਂ ਦੀ ਸਹਾਇਤਾ ਲਈ ਸ਼ਸਤਰ ਦਿੱਤੇ ਸੀ ਗੁਰੂ ਸਾਹਿਬ ਨੇ। ਲੇਕਿਨ ਇੱਕ ਬੜੀ ਸ਼ਰਮ ਦੀ ਗੱਲ ਕਵਾਂਗੇ, ਅਸੀਂ ਇਹਨਾਂ ਨੂੰ ਨਕਲੀ ਨਿਹੰਗ ਕਵਾਂਗੇ, ਕਿਉਂਕਿ ਜਿਹੜੇ ਅਸਲੀ ਨਿਹੰਗ ਹੈ ਉਹਨਾਂ ਨੂੰ ਗੁਰੂ ਦੀ ਮਰਿਆਦਾ ਦਾ ਔਰ ਚੋਲੇ ਦੀ ਮਰਿਆਦਾ ਦਾ ਔਰ ਸ਼ਸਤਰ ਦੀ ਮਰਿਆਦਾ ਦਾ ਪਤਾ ਹੁੰਦਾ। ਲੇਕਿਨ ਇਹਨਾਂ ਨੇ ਨਾ ਹੀ ਨਿਹੰਗ ਬਾਣੇ ਦੇ ਚੋਲੇ ਦੀ ਮਰਿਆਦਾ ਰੱਖੀ, ਨਾ ਹੀ ਸ਼ਸਤਰਾਂ ਦੀ ਮਰਿਆਦਾ ਰੱਖੀ। ਸ਼ਸਤਰਾਂ ਦੀ ਵੀ ਬੇਅਦਬੀ ਕੀਤੀ, ਚੋਲੇ ਦੀ ਵੀ ਬੇਅਦਬੀ ਕੀਤੀ ਔਰ ਸ਼ਰੇਆਮ ਇੱਕ ਹਿੰਦੂ ਭਰਾਵਾਂ ਦੀ ਦੁਕਾਨ ਤੇ ਵੜ ਕੇ ਨਿਹੱਥਿਆਂ ਤੇ ਸ਼ਰੇਆਮ ਕਿਰਪਾਨਾਂ ਮਾਰ ਕੇ ਵਾਰ ਕੀਤੇ, ਉਹਨਾਂ ਨੂੰ ਜ਼ਖਮੀ ਕੀਤਾ।
ਤੇ ਇਹ ਜਿਹੜਾ ਥੋੜੇ ਦਿਨ ਪਹਿਲਾਂ ਇੱਕ ਯੂਟਿਊਬਰ ਜਿਹੜੀ ਲੇਡੀ ਸੀਗੀ, ਉਹਦਾ ਵੀ ਕਤਲ ਹੋਇਆ, ਉਹਦਾ ਵੀ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਕੁਝ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਵੱਲੋਂ ਕਤਲ ਕੀਤਾ ਗਿਆ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਸੋਸ਼ਲ ਮੀਡੀਆ ਤੇ ਲਗਾਤਾਰ ਦੇਖ ਰਹੇ ਆ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਬਿਲਕੁਲ ਉਹ ਯੂਟਿਊਬਰ ਜਿਹੜੀ ਸੀ ਉਹਦਾ ਜਿਹੜਾ ਗੱਡੀ ਦੇ ਵਿੱਚ ਕਤਲ ਕਰਕੇ ਯੂਨੀਵਰਸਿਟੀ ਦੇ ਬਾਹਰ ਕਿਤੇ ਗੱਡੀ ਖੜੀ ਕਰ ਦਿੱਤੀ ਗਈ ਔਰ ਦੋ ਦਿਨ ਬਾਅਦ ਪਤਾ ਲੱਗਾ ਕਿ ਉਸ ਦੀ ਲਾਸ਼ ਗੱਡੀ ਦੇ ਵਿੱਚ ਪਈ ਹੈ। ਔਰ ਅੱਜ ਮੀਡੀਆ ਦੇ ਮਾਧਿਅਮ ਨਾਲ ਪਤਾ ਲੱਗ ਰਿਹਾ ਕਿ ਦੋ ਲੋਕ ਫੜੇ ਗਏ ਆ ਔਰ ਇੱਕ ਮਹਿਰੋਂ ਜੀ ਹੈ ਨਿਹੰਗ ਸਾਹਿਬ, ਜੋ ਜ਼ਿੰਮੇਵਾਰੀ ਲੈ ਰਹੇ ਆ ਕਿ ਬਾਕੀ ਵੀ ਤੁਸੀਂ ਛੱਡ ਦਿਓ ਔਰ ਜੇਕਰ ਤੁਸੀਂ ਆਪਣੀਆਂ ਵੀਡੀਓ ਸੋਸ਼ਲ ਮੀਡੀਆ ਜਾਂ ਕਿਸੇ ਢੰਗ ਨਾਲ ਡਿਲੀਟ ਨਹੀਂ ਕੀਤੀ ਤੇ ਤੁਹਾਡੇ ਵੀ ਹਸ਼ਰ ਇਸੇ ਤਰ੍ਹਾਂ ਦੇ ਕੀਤੇ ਜਾਣਗੇ। ਕੀ ਪੰਜਾਬ ਵਿੱਚ ਸੰਵਿਧਾਨ ਨਹੀਂ ਬਣਿਆ? ਪੰਜਾਬ ਵਿੱਚ ਪੁਲਿਸ ਨਹੀਂ ਹੈ? ਪ੍ਰਸ਼ਾਸਨ ਨਹੀਂ ਹੈ?
ਜਿਹੜਾ ਪੰਜਾਬ ਦੇ ਵਿੱਚ ਸੰਵਿਧਾਨ ਬਣਿਆ, ਪ੍ਰਸ਼ਾਸਨ ਬਣਿਆ, ਇਹਨਾਂ ਲੋਕਾਂ ਨੂੰ ਕਿਹਨੇ ਅਧਿਕਾਰ ਦੇਤਾ ਕਿ ਤੁਸੀਂ ਸ਼ਰੇਆਮ ਜਾਓ, ਜੇ ਕੋਈ ਗਲਤ ਕੰਮ ਕਰਦਾ ਉਹਦਾ ਕਤਲ ਕਰ ਦਿਓ, ਉਹਨੂੰ ਮਾਰ ਦੇਵੋ? ਇਹਨਾਂ ਨੂੰ ਕਿਹਨਾਂ ਲੋਕਾਂ ਨੇ ਅਧਿਕਾਰ ਦਿੱਤੇ ਆ?
ਇਹ ਜਿਹੜੇ ਤੁਸੀਂ ਨਿਹੰਗ ਸਿੰਘਾਂ ਤੇ ਇਲਜ਼ਾਮ ਲਾ ਰਹੇ ਹੋ, ਇਹ ਤੁਹਾਨੂੰ ਕੀ ਸ਼ੋਰਿਟੀ ਹੈ ਕਿ ਇਹ ਬੰਦੇ ਸਹੀ ਸੀ ਜਾਂ ਗਲਤ ਸੀਗੇ? ਜਾਂ ਤੁਹਾਡੇ ਹੋ ਸਕਦਾ ਦੁਕਾਨਦਾਰ ਵੱਲੋਂ ਵੀ ਕੋਈ ਗਲਤੀ ਕੀਤੀ ਗਈ ਹੋਵੇ ਤੇ ਨਿਹੰਗ ਸਿੰਘਾਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਹੋਵੇ।
ਅਸੀਂ ਅਸੀਂ ਦੇਖੋ, ਜੇ ਜਿਸ ਤਰ੍ਹਾਂ ਮੈਂ ਮੰਨ ਲਿਆ ਕਿ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਇਹਨਾਂ ਦੀ ਵੀ ਗਲਤੀ ਹੋਊਗੀ, ਜੇ ਗਲਤੀ ਹੈ ਤਾਂ ਉਹ ਸਾਹਮਣੇ ਕਲੀਅਰ ਹੋ ਜਾਣਾ। ਸਾਨੂੰ ਕਿਸੇ ਨੇ ਜੇ ਇਹਨਾਂ ਨੇ ਕੋਈ ਗਲਤੀ ਕੀਤੀ ਸੀ ਦੁਕਾਨਦਾਰ ਨੇ, ਅਸੀਂ ਦੁੱਗਲ ਚਾਮ ਦੀ ਤੁਸੀਂ ਗੱਲ ਕਰ ਰਹੇ ਹੋ ਭਰਾਵਾਂ ਦੀ, ਜੇ ਇਹਨਾਂ ਨੇ ਕੋਈ ਗਲਤੀ ਕੀਤੀ ਸੀ ਤੇ ਭਾਈ ਸਾਹਿਬ ਜਿਨ੍ਹਾਂ ਨੇ ਹਥਿਆਰਬੰਦ ਕਿਰਪਾਨਾਂ ਮਾਰੀਆਂ, ਥਾਣਾ ਬਣਿਆ, ਪੁਲਿਸ ਬਣੀ, ਪ੍ਰਸ਼ਾਸਨ ਬਣਿਆ, ਉੱਥੇ ਜਾਂਦੇ, ਉੱਥੇ ਸ਼ਿਕਾਇਤ ਦਿੰਦੇ। ਇਹਨਾਂ ਨੇ ਆਏ ਆ ਪੰਦਰਾਂ ਵੀਹ ਜਣੇ, ਗੁਰੂ ਸਾਹਿਬ ਦੇ ਬਾਣੇ ਪਾਏ ਆ, ਸ਼ਸਤਰ ਦਾ ਗਲਤ ਢੰਗ ਨਾਲ ਪ੍ਰਯੋਗ ਕਰਕੇ ਕਿਰਪਾਨਾਂ ਮਾਰ ਦਿੱਤੀਆਂ। ਇਹਨੂੰ ਆਪਾਂ ਗੁੰਡਾਗਰਦੀ ਕਵਾਂਗੇ, ਗੁੰਡਾਗਰਦੀ। ਨਿਹੰਗ ਚੋਲੇ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਹੈ, ਸ਼ਰੇਆਮ ਕਿਰਪਾਨਾਂ ਮਾਰੀਆਂ ਗਈਆਂ।
ਜਿਹੜਾ ਕਿ ਆਏ ਦਿਨ ਜਿੱਦਾਂ ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ, ਪਿੱਛੇ ਜੀ ਸਾਡੇ ਕਾਲੀਏ ਜੀ ਦੇ ਘਰ ਵੀ ਗ੍ਰਨੇਡ ਨਾਲ ਹਮਲਾ ਕੀਤਾ ਗਿਆ, ਇਹਦੇ ਬਾਰੇ ਤੁਸੀਂ ਪੰਜਾਬ ਦੀ ਜਿਹੜੀ ਵਿਵਸਥਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਪੰਜਾਬ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ ਉਹ ਕੀ ਦੇਖ ਰਿਹਾ, ਉਹ ਕਿਸ ਤਰ੍ਹਾਂ ਉਹ ਨਜ਼ਰਅੰਦਾਜ਼ ਕਰ ਰਿਹਾ?
ਦੇਖੋ, ਕਾਲੀਆ ਜੀ ਦੇ ਘਰ ਦੇ ਬਾਹਰ ਜਿਹੜਾ ਪਾਕਿਸਤਾਨ 'ਚ ਬੈਠਾ ਭੱਟੀ, ਜਿਹਨੇ ਜ਼ਿੰਮੇਵਾਰੀ ਲਿੱਤੀ ਸੀ ਗ੍ਰਨੇਡ ਹਮਲਾ ਕਰਨ ਦੀ ਕਿ ਅਸੀਂ ਹਮਲਾ ਕਰਾਇਆ, ਪ੍ਰਸ਼ਾਸਨ ਨੇ ਪਹਿਲ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਅਮਿਤ ਸ਼ਾਹ ਤੋਂ ਲੈ ਕੇ ਮੋਦੀ ਸਾਹਿਬ ਤੱਕ ਉਹਨਾਂ ਨੂੰ ਫੋਨ ਆਏ, ਪੂਰੀ ਬੀਜੇਪੀ ਲੀਡਰ ਆ ਗਈ ਔਰ ਫਟਾਫਟ ਕੇਸ ਟਰੇਸ ਕਰਕੇ ਜਿਨ੍ਹਾਂ ਦੋਸ਼ੀਆਂ ਨੇ ਗ੍ਰਨੇਡ ਬੰਬ ਸੁੱਟੇ ਉਹਨਾਂ ਨੂੰ ਟਰੇਸ ਕਰਕੇ ਜਲੇਲਾ ਜੇਲਾਂ ਦੀ ਸਲਾਖਾਂ ਦਿਖਾਈਆਂ। ਲੇਕਿਨ ਇਸ ਗੱਲ ਦਾ ਅਸੀਂ ਇਹ ਵੀ ਕਹਿੰਦੇ ਆ ਕਿ ਆਮ ਪਬਲਿਕ ਜਾਂ ਹਿੰਦੂ ਹੋਣਾ, ਜੇ ਹਿੰਦੂ ਲੀਡਰ ਨਹੀਂ ਹੈ ਜਾਂ ਹਿੰਦੂ ਆਮ ਪਬਲਿਕ ਹੈ ਤੇ ਉਹਦੀ ਕਾਰਵਾਈ ਕਿੱਥੇ ਖੜੀ ਹੈ? ਅਸੀਂ ਗੱਲ ਕਰ ਰਹੇ ਆਪਣੇ ਅਮਿਤ ਅਰੋੜਾ, ਸਾਡੇ ਸ਼ਿਵ ਸੈਨਾ ਲਾਇਨ ਦੇ ਕੌਮੀ ਪ੍ਰਧਾਨ ਦੀ। ਉਹਨਾਂ ਤੇ ਲਗਾਤਾਰ ਹਮਲੇ ਹੁੰਦੇ ਆ, ਗੋਲੀਆਂ ਵੀ ਚੱਲਦੀਆਂ, ਉਹਨਾਂ ਦੇ ਗੋਲੀਆਂ ਵੀ ਚੱਲੀਆਂ, ਗੱਡੀਆਂ ਤੇ ਵੀ ਗੋਲੀਆਂ ਚੱਲੀਆਂ, ਉਹਨਾਂ ਦੀਆਂ ਫਿਰੌਤੀਆਂ ਵੀ ਯੂਪੀ ਤੋਂ ਬੰਦੇ ਫੜੇ ਗਏ, ਇੰਟੈਲੀਜੈਂਸ ਰਿਪੋਰਟ ਹੈ, ਕਰੋੜ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ। ਅੱਜ ਬੀਜੇਪੀ ਦੇ ਲੀਡਰ ਤੇ ਹਮਲਾ ਹੋਇਆ, ਬੀਜੇਪੀ ਦੇ ਲੀਡਰ ਦੇ ਘਰ ਗ੍ਰਨੇਡ ਦਾ ਹਮਲਾ ਹੋਇਆ। ਇੱਥੇ ਅਮਿਤ ਸ਼ਾਹ ਜੀ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਸਾਹਿਬ ਫੋਨ ਕਰਕੇ ਪੁੱਛ ਰਹੇ, ਇਹਦਾ ਫਟਾਫਟ ਪੂਰੀ ਲੀਡਰਸ਼ਿਪ ਆ ਗਈ। ਅਮਿਤ ਅਰੋੜਾ ਇੱਕ ਹਿੰਦੂ ਲੀਡਰ ਹੈ, ਹਿੰਦੂ ਸਮਾਜ ਦੀ ਆਵਾਜ਼ ਬੁਲੰਦ ਕਰਦਾ, ਉਹਦੇ ਪਿੱਛੇ ਕਿਉਂ ਨਹੀਂ ਕੋਈ ਪਾਰਟੀ ਸਟੈਂਡ ਲੈਂਦੀ, ਕਿਉਂ ਨਹੀਂ ਬੀਜੇਪੀ ਸਟੈਂਡ ਲੈਂਦੀ? ਬੀਜੇਪੀ ਆਪਣੇ ਆਪ ਨੂੰ ਹਿੰਦੂਆਂ ਦੀ ਰਾਖੀ ਪਾਰਟੀ ਬਣੀ ਹੈ। ਜੇ ਬੀਜੇਪੀ 'ਚ ਵਿਅਕਤੀ ਨਾ ਹੋਊਗਾ, ਜੇ ਹਿੰਦੂ ਧਰਮ ਦੀ ਆਵਾਜ਼ ਸ਼ਿਵ ਸੈਨਾ ਚੱਕ ਰਹੀ ਹੈ ਤੇ ਉਹਦਾ ਉਹਦਾ ਪੱਖਪਾਤ ਕਿਉਂ ਨਹੀਂ ਕੀਤਾ ਜਾਂਦਾ, ਉਹਦੇ ਹੱਕ 'ਚ ਕਿਉਂ ਨਹੀਂ ਖੜੀ ਹੁੰਦੀ ਬੀਜੇਪੀ?
ਜਿਹੜਾ ਕਿ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਹਮੇਸ਼ਾ ਦੱਸਿਆ ਜਾਂਦਾ ਕਿ ਉਹ ਬੰਦੇ ਨੇ ਸਿਰ ਤੇ ਦਮਾਲਾ ਬੰਨਿਆ ਸੀ ਜਾਂ ਰੁਮਾਲ ਬੰਨਿਆ ਸੀ ਜਾਂ ਪਟਕਾ ਬੰਨਿਆ ਸੀਗਾ। ਉਹ ਕੀ ਕਲੀਅਰ ਕੀਤਾ ਜਾਂਦਾ ਕਿ ਉਹ ਬੰਦੇ ਸਰਦਾਰ ਹੀ ਹੁੰਦੇ ਨੇ ਕਿ ਜਾਂ ਮੋਨੇ ਹੁੰਦੇ ਨੇ? ਉਹ ਹਿੰਦੂ ਸਮਾਜ ਦੇ ਬੰਦੇ ਵੀ ਹੋ ਸਕਦੇ ਆ, ਕਿਉਂਕਿ ਜ਼ਿਆਦਾਤਰ ਤੁਹਾਡੇ ਜਿੰਨੇ ਵੀ ਹਿੰਦੂ ਲੀਡਰ ਹੈ, ਉਹ ਹਰ ਇਸੇ ਚੀਜ਼ ਨੂੰ ਮੁੱਦਾ ਬਣਾਉਂਦੇ ਆ ਕਿ ਜਦੋਂ ਵੀ ਇਹ ਅ, ਕੰਮ ਹੋਇਆ, ਇਹ ਨਿਹੰਗ ਸਿੰਘਾਂ ਵੱਲੋਂ ਕੀਤਾ ਗਿਆ। ਉਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਜੇ ਗੱਲ ਕੀਤੀ ਹੈ, ਜੇ ਹੁੰਦਾ ਵਾ, ਉਹ ਕਲੀਅਰੈਂਸ ਵੀ ਹੁੰਦੀ ਹੈ। ਉਹ ਕੋਈ ਹਿੰਦੂ ਲੀਡਰ ਹਵਾ 'ਚ ਤੀਰ ਤਾਂ ਮਾਰਦਾ ਨਹੀਂ। ਸ਼ਰੇਆਮ ਗੁੱਟ ਵੱਢ ਦਿੱਤੇ ਜਾਂਦੇ ਆ। ਸ਼ਰੇਆਮ ਕਪੂਰਥਲੇ ਦੇ ਵਿੱਚ ਮੰਗੂ ਮੱਠ ਨੇ ਬੰਦਾ ਮਾਰ ਦਿੱਤਾ ਵਾ, ਠੀਕ ਆ। ਉਸ ਤੋਂ ਬਾਅਦ ਐਸੀ ਘਟਨਾ, ਸ਼ਰੇਆਮ ਕਿਰਪਾਨਾਂ ਮਾਰੀਆਂ ਜਾਂਦੀਆਂ। ਕਾਨੂੰਨ ਵਿਵਸਥਾ ਕਿੱਥੇ ਹੈ? ਇਹਨਾਂ ਨੇ ਆਪਣਾ ਹੀ ਕਾਨੂੰਨ ਬਣਾਇਆ, ਆਪ ਹੀ ਸਜ਼ਾ ਦਿੰਦੇ, ਆਪ ਹੀ ਪੁਲਿਸ, ਆਪ ਹੀ ਜੱਜ, ਆਪ ਹੀ ਸਭ ਕੁਝ ਬਣੇ ਪਏ ਆ। ਇਹਦਾ ਨਾ ਕਾਨੂੰਨ ਨੂੰ ਕੋਈ ਸਮਝਦੇ, ਨਾ ਸੰਵਿਧਾਨ ਨੂੰ ਕੋਈ ਸਮਝਦੇ, ਨਾ ਲਾਅ ਐਂਡ ਆਰਡਰ ਨੂੰ ਕੋਈ ਸਮਝਦੇ। ਇਹ ਆਪਣੀ ਮਰਜ਼ੀ ਕਰਦੇ, ਜਿਹਦਾ ਦਿਲ ਕੀਤਾ ਸੋਧਾ ਲਾਤਾ, ਜਿਹਦਾ ਦਿਲ ਕੀਤਾ ਕੁਝ ਕਰਤਾ। ਇਹ ਆਪਣਾ ਇਹਨਾਂ ਦਾ ਸਿਸਟਮ ਬਣਾਇਆ ਪਿਆ, ਆਪਣੇ ਸਿਸਟਮ ਨਾਲ ਚੱਲ ਰਹੇ ਆ।
ਤੇ ਤੁਹਾਡੇ ਹਿੰਦੂ ਸੰਗਠਨ ਦੇ ਕਾਫੀ ਜਿਹੜੇ ਜਿੱਦਾਂ ਅਮਿਤ ਅਰੋੜਾ ਜੀ ਆ, ਉਹ ਵੀ ਹਮੇਸ਼ਾ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਆਏ ਦਿਨ ਕੋਈ ਨਾ ਕੋਈ ਉਹਨਾਂ ਦੀ ਕੋਈ ਰੀਲ ਵਾਇਰਲ ਹੁੰਦੀ ਹੈ, ਤੇ ਉਹ ਤੁਸੀਂ ਉਹਨੂੰ ਕੀ ਕਿੱਦਾਂ ਦੇਖਦੇ ਹੋ ਜੀ?
ਦੇਖੋ, ਅਮਿਤ ਅਰੋੜਾ ਜੀ ਜੇ ਕੋਈ ਵਿਵਾਦਾਂ 'ਚ ਰਹਿੰਦੇ, ਉਹ ਕੋਈ ਵਿਵਾਦ 'ਚ ਨਹੀਂ ਰਹਿੰਦੇ। ਉਹ ਆਪਣੇ ਧਰਮ ਦੀ ਗੱਲ ਕਰਦੇ, ਹਿੰਦੂ ਸਮਾਜ ਦੀ ਗੱਲ ਨੂੰ ਬੁਲੰਦ ਕਰਦੇ ਆ, ਜੈ ਸ਼੍ਰੀ ਰਾਮ ਦਾ ਨਾਰਾ ਲਾਉਂਦੇ ਆ। ਜੇ ਆਪਣੇ ਧਰਮ ਦੀ ਗੱਲ ਨੂੰ ਬੁਲੰਦ ਕਰਨਾ, ਆਵਾਜ਼ ਨੂੰ ਬੁਲੰਦ ਕਰਨਾ, ਜੇ ਆਪਾਂ ਉਹਨੂੰ ਵਿਵਾਦ ਕਵਾਂਗੇ ਤੇ ਉਹ ਲੋਕ ਵਿਵਾਦ ਹੀ ਸਮਝਣ, ਕਿਉਂਕਿ ਧਰਮ ਦੀ ਗੱਲ ਕਰਨਾ ਕੋਈ ਵਿਵਾਦ ਨਹੀਂ ਹੁੰਦਾ। ਹਾਂ, ਜੇ ਕੋਈ ਗੱਲ ਉਹ ਕਿਸੇ ਦੇ ਪਾਰਟਿਕੂਲਰ ਦੇ ਖਿਲਾਫ ਬੋਲਦੇ ਆ, ਫਿਰ ਅਸੀਂ ਕਹਿ ਸਕਦੇ ਕਿ ਭਾਜੀ ਉਹ ਉਸ ਬੰਦੇ ਦੇ ਖਿਲਾਫ ਬੋਲੇ, ਲੇਕਿਨ ਉਹ ਸਿਰਫ ਅੱਤਵਾਦ ਦੇ ਖਿਲਾਫ ਬੋਲਦੇ ਆ, ਉਹ ਖੁੱਲ ਕੇ ਬੋਲਦੇ ਆ। ਖਾਲਿਸਤਾਨ ਦੇ ਖਿਲਾਫ ਬੋਲਦੇ ਆ, ਉਹ ਖੁੱਲ ਕੇ ਬੋਲਦੇ ਆ, ਔਰ ਹਿੰਦੂ ਧਰਮ ਦੀ ਗੱਲ ਕਰਦੇ ਆ, ਸਨਾਤਨ ਦੀ ਗੱਲ ਕਰਦੇ, ਉਹ ਵੀ ਖੁੱਲ ਕੇ ਕਰਦੇ ਆ।
ਤੇ ਉਹਦੇ ਲਈ ਕਾਫੀ ਹੋਰ ਵੀ ਹਿੰਦੂ ਲੀਡਰ ਬੈਠੇ ਨੇ ਜਿਹੜੇ ਉਹ ਤਾਂ ਉਹ ਤਾਂ ਨਹੀਂ ਬੋਲਦੇ। ਜਦੋਂ ਵੀ ਆਪਾਂ ਗੱਲ ਸੁਣਦੇ ਆ, ਅਮਿਤ ਅਰੋੜਾ ਜੀ ਵੱਲੋਂ ਹੀ ਇਹ ਮੁੱਦੇ ਉਠਾਏ ਜਾਂਦੇ ਆ ਕਿ ਮੈਂ ਕਰ ਦੂੰਗਾ, ਮੈਂ ਬੰਬ, ਮੈਨੂੰ ਬੰਨ ਕੇ ਭੇਜ ਦਿਓ ਪਾਕਿਸਤਾਨ। ਕਾਫੀ ਹੋਰ ਵੀ ਲੀਡਰ ਬੈਠੇ ਨੇ ਆਪਣੇ ਇੱਥੇ।
ਸਾਡੇ ਸਾਰੇ ਲੀਡਰ ਸਤਿਕਾਰਯੋਗ ਆ ਜਿੰਨੇ ਸ਼ਿਵ ਸੈਨਾ ਦੇ, ਲੇਕਿਨ ਸ਼ੇਰ ਤਾਂ ਸ਼ੇਰ ਹੀ ਹੁੰਦਾ ਨਾ, ਫਿਰ ਸ਼ੇਰ ਦੀ ਦਹਾੜ ਹੀ ਬੜੀ ਹੁੰਦੀ ਹੈ। ਅਮਿਤ ਅਰੋੜਾ ਸ਼ੇਰ ਹੈ ਤੇ ਸ਼ੇਰ ਫਿਰ ਜਦੋਂ ਦਹਾੜ ਮਾਰਦਾ ਤੇ ਫਿਰ ਤੁਹਾਨੂੰ ਪਤਾ ਦਹਾੜ ਦੂਰ ਤੱਕ ਹੀ ਜਾਂਦੀ ਹੈ।
ਨਹੀਂ ਜੀ, ਉਹ ਸ਼ੇਰ ਸੀਗੇ ਤੇ ਉਹ ਚੁੱਪ ਚਪੀਤੇ ਵੀ ਬੰਨ ਕੇ ਬੰਬ ਜਾ ਹੀ ਸਕਦੇ ਸੀਗੇ। ਜ਼ਰੂਰੀ ਦੱਸ ਕੇ ਜਾਣਾ ਹੁੰਦਾ ਕਿ ਮੈਂ ਬੰਬ ਬੰਨ ਕੇ ਚੱਲਾਂ, ਮੈਨੂੰ ਭੇਜ ਦਿਓ?
ਦੇਖੋ, ਪਾਕਿਸਤਾਨ ਜਾਣ ਲਈ ਉਹ ਪੂਰਾ ਸਿਸਟਮ ਚਾਹੀਦਾ। ਦੇਖੋ, ਮੰਗ ਆਪਣੇ ਮੋਦੀ ਸਾਹਿਬ ਕੋ, ਗ੍ਰਹਿ ਮੰਤਰੀ ਕੋ ਮੰਗ ਉਹ ਕਰ ਰਹੇ ਆ। ਮੰਗ ਤਾਂ ਕਰ ਰਹੇ ਆ ਕਿਉਂਕਿ ਪ੍ਰਸ਼ਾਸਨ ਔਰ ਸੰਵਿਧਾਨ ਨੂੰ ਮੰਨਣ ਵਾਲੇ ਅਸੀਂ ਲੋਕ ਆ। ਅਸੀਂ ਨਾ ਹੀ ਪੁਲਿਸ ਤੋਂ ਬਾਹਰ ਜਾਂਦੇ, ਨਾ ਹੀ ਸੰਵਿਧਾਨ ਤੋਂ ਬਾਹਰ ਜਾਂਦੇ। ਅਸੀਂ ਪਹਿਲ ਕੋਈ ਵੀ ਘਟਨਾਕ੍ਰਮ ਹੁੰਦਾ, ਸਭ ਤੋਂ ਪਹਿਲੇ ਅਸੀਂ ਪੁਲਿਸ ਨੂੰ ਫੋਨ ਕਰਦੇ, ਪ੍ਰਸ਼ਾਸਨ ਉਹ ਵੀ ਸੰਵਿਧਾਨ ਨੂੰ ਮੰਨਦੇ, ਪਹਿਲਾ ਹੱਕ ਦਿੰਦੇ ਕਿ ਅਸੀਂ ਗ੍ਰਹਿ ਮੰਤਰਾਲੇ ਕੋ ਪਰਮਿਸ਼ਨ ਲਈਏ। ਤਾਂ ਵਾਰ-ਵਾਰ ਮੋਦੀ ਸਾਹਿਬ ਕੋ ਮੰਗ ਕਰਦੇ ਸੀ, ਅਮਿਤ ਸ਼ਾਹ ਜੀ ਕੋ ਮੰਗ ਕਰਦੇ ਕਿ ਸਾਨੂੰ ਪਰਮਿਸ਼ਨ ਦੇਵੋ, ਮੈਂ ਬੰਬ ਬੰਨ ਕੇ ਪਾਕਿਸਤਾਨ ਉਡਾ ਦੇਵਾਂ।
ਓਕੇ, ਤੇ ਜਿਹੜਾ ਇਹ ਅ, ਆਏ ਦਿਨ ਜਿੱਦਾਂ ਵਿਵਾਦਾਂ ਦੇ ਵਿੱਚ ਪਤਾ ਲੱਗਾ, ਪਿਛਲੇ ਦਿਨ ਵੀ ਇਹਨਾਂ ਨੂੰ ਕੋਈ ਗੋਲੀ ਮਾਰਨ ਦੀ ਧਮਕੀ ਆਈ ਹੈ ਕਿ ਇਹਨਾਂ ਨੂੰ ਨਜ਼ਰਬੰਦ ਵੀ ਕੀਤਾ ਜਾਂਦਾ ਹਰ ਹਫ਼ਤੇ ਬਾਅਦ ਜਾਂ ਪੰਦਰਾਂ ਦਿਨਾਂ ਬਾਅਦ, ਉਹਦੇ ਪਿੱਛੇ ਕੀ ਕਹਿਣਾ ਜੀ, ਕੀ ਕਾਰਨ?
ਅਸੀਂ ਪਿਛਲੇ ਦਿਨੀ ਵੀ ਇਹਨਾਂ ਨੂੰ, ਜਦੋਂ ਪਾਕਿਸਤਾਨ ਦੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ, ਉਦੋਂ ਵੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਪੁਲਿਸ ਨੂੰ, ਇੰਟੈਲੀਜੈਂਸ ਨੂੰ ਆਈ ਸੀ, ਉਦੋਂ ਇਹਨਾਂ ਨੂੰ ਪੰਦਰਾਂ ਤੋਂ ਵੀਹ ਦਿਨ ਲਈ ਪੰਜਾਬ ਤੋਂ ਬਾਹਰ ਰਹਿਣ ਦੇ- ਰਹਿਣ ਲਈ ਕਿਹਾ ਗਿਆ ਸੀ। ਉਦੋਂ ਪੰਦਰਾਂ ਤੋਂ ਵੀਹ ਦਿਨ ਲਈ ਪੰਜਾਬ ਤੋਂ ਇਹਨਾਂ ਨੂੰ ਬਾਹਰ ਭੇਜਿਆ ਗਿਆ ਸੀ ਔਰ ਇੰਟੈਲੀਜੈਂਸ ਦੀ ਰਿਪੋਰਟ ਇਹ ਸੀ ਕਿ ਇਹਨਾਂ ਦੇ ਘਰ ਦੀ ਲੋਕੇਸ਼ਨ ਆ ਚੁੱਕੀ ਹੈ ਔਰ ਘਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ। ਉਦੋਂ ਪ੍ਰਧਾਨ ਜੀ ਸਾਡੇ ਅਮਿਤ ਅਰੋੜਾ ਜੀ ਪੰਦਰਾਂ ਤੋਂ ਵੀਹ ਦਿਨ ਬਾਹਰ ਰਹੇ। ਹੁਣ ਪਰਸੋਂ ਉਹਨਾਂ ਨੂੰ ਇੱਕ ਫੋਨ ਆਂਦਾ ਬਾਹਰਲੇ ਨੰਬਰ ਤੋਂ ਔਰ ਸ਼ਰੇਆਮ ਉਹ ਵਿਅਕਤੀ ਕਹਿ ਰਿਹਾ ਕਿ ਮੈਂ ਅਹ, ਲੁਧਿਆਣੇ ਆ ਚੁੱਕਾ ਤੇ ਤੇਰੇ ਗੋਲੀ ਮਾਰਨੀ ਹੈ, ਜਿਹੜੇ ਤੇਰੇ ਤਿੰਨ ਚਾਰ ਸਾਥੀ ਹੈ ਉਹ ਵੀ ਧਿਆਨ ਰੱਖਣ। ਸ਼ਰੇਆਮ ਏਦਾਂ ਦੀਆਂ ਧਮਕੀਆਂ, ਮੈਂ ਲੁਧਿਆਣੇ ਪਹੁੰਚ ਗਿਆ, ਤੇਰੇ ਗੋਲੀ ਮਾਰ ਦੇਣੀ, ਤੇ ਪੁਲਿਸ ਨੇ ਹਜੇ ਤੱਕ ਬੰਦਾ ਆਇਡੈਂਟੀਫਾਈ ਨਹੀਂ ਕੀਤਾ, ਵੈਰੀਫਾਈ ਨਹੀਂ ਕੀਤਾ, ਨਾ ਹੀ ਅਰੈਸਟ ਕੀਤਾ।
ਤੇ ਤੁਹਾਡੇ ਪ੍ਰਧਾਨ ਜੀ ਇਦਾਂ ਦੀ ਬਿਆਨਬਾਜ਼ੀ ਕਰਦੇ ਹੀ ਕਿਉਂ ਆ ਕਿ ਉਹਨਾਂ ਨੂੰ ਲੋਕਾਂ ਨੂੰ ਧਮਕੀਆਂ ਦੇਣ ਗੋਲੀ ਮਾਰਨ ਦੀਆਂ?
ਬਿਆਨਬਾਜ਼ੀ ਕਿਹੜਾ ਕਰਦਾ ਹੈ? ਧਰਮ ਦੀ ਗੱਲ ਕਰਦੇ ਆ, ਲੋਕਾਂ ਨੂੰ ਹਿੰਦੂ ਚੁੱਭਦੇ ਆ, ਚੁੱਭਦੇ। ਜੇ ਉਹ ਹਿੰਦੂ ਦੀ ਗੱਲ ਕਰਦਾ, ਧਰਮ ਦੀ ਗੱਲ ਕਰਦਾ, ਸਨਾਤਨ ਦੀ ਗੱਲ ਗੱਲ ਕਰਦੇ ਆ, ਤੇ ਬਸ ਇਹੋ ਹੀ ਲੋਕਾਂ ਨੂੰ ਚੁੱਭਦਾ। ਜਦ ਉਹ ਅੱਤਵਾਦ ਦੇ ਖਿਲਾਫ ਆਵਾਜ਼ ਆਪਣੀ ਬੁਲੰਦ ਕਰਦਾ, ਖਾਲਿਸਤਾਨ ਦੇ ਖਿਲਾਫ ਖੁੱਲ ਕੇ ਬੋਲਦਾ, ਤੇ ਇਹ ਗੱਲ ਉਹਨਾਂ ਜਿਹੜੇ ਦੇਸ਼ ਵਿਰੋਧੀ ਹੈ, ਗਰਮ ਖਿਆਲੀ ਹੈ, ਇਹ ਉਹਨਾਂ ਨੂੰ ਚੁੱਭਦਾ, ਤਾਂ ਕਰਕੇ ਇੱਕੋ ਹੀ ਗੱਲ ਕਹਿੰਦੇ, ਸ਼ੇਰ ਮਾਰਨਾ, ਸ਼ੇਰ ਮਾਰਨਾ।
ਪਰ ਉਹਦੇ ਲਈ ਪ੍ਰਸ਼ਾਸਨ ਵੀ ਤਾਂ ਬੈਠਾ ਹੈ ਕਾਰਵਾਈ ਕਰਨ ਨੂੰ। ਜਿੰਨੇ ਵੀ ਤੁਸੀਂ ਅਹ, ਅਹ, ਜਿਹੜੇ ਇਲਜ਼ਾਮ ਲਾ ਰਹੇ ਹੋ ਲੋਕਾਂ ਤੇ, ਉਹਦੇ ਲਈ ਪ੍ਰਸ਼ਾਸਨ ਹੈ।
ਦੇਖੋ, ਪ੍ਰੋਟੈਸਟ ਕਰਨਾ, ਆਤੰਕਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ, ਉਹ ਸਾਡਾ ਲੋਕਤੰਤਰਿਕ ਹੱਕ ਹੈ। ਔਰ ਆਤੰਕਵਾਦ ਕੋਈ ਧਰਮ ਨਹੀਂ ਹੈ, ਆਤੰਕਵਾਦ ਹੈ ਜਿਹਨੇ ਪੰਜਾਬ ਨੂੰ ਦਹਿਲਾਉਣ ਦੀ ਹਰ ਵਕਤ ਕੋਸ਼ਿਸ਼ ਕੀਤੀ, ਜਿਹਨੇ ਪੰਜਾਬ ਨੂੰ ਦਹਿਲਾਉਣ ਦੀ ਹਰ ਵਾਰ ਕੋਸ਼ਿਸ਼ ਕੀਤੀ। ਔਰ ਖਾਲਿਸਤਾਨ ਦੀ ਗੱਲ ਕਰੀਏ, ਉਹਨੂੰ ਪੰਜਾਬ ਦੇ ਵਿੱਚ ਬੈਨ ਕੀਤਾ ਗਿਆ ਵਾ ਔਰ ਸਰਕਾਰ ਵੱਲੋਂ ਵੀ ਕਈ ਏਦਾਂ ਦੇ ਜਿਹੜੇ ਸੰਗਠਨ ਹੈਗੇ, ਉਹਨਾਂ ਨੂੰ ਬਲੈਕ ਲਿਸਟਡ ਕੀਤਾ ਗਿਆ ਵਾ ਗ੍ਰਹਿ ਮੰਤਰਾਲੇ ਵੱਲੋਂ, ਮੋਦੀ ਸਾਹਿਬ ਜੀ ਵੱਲੋਂ।
ਕਿਹਨੂੰ ਬੈਨ ਕੀਤਾ ਗਿਆ?
ਜਿਹੜੇ ਇਹਨਾਂ ਦੇ ਖਾਲਿਸਤਾਨ ਦੇ ਜਿਹੜੇ ਸੰਗਠਨ ਬਣੇ, ਪੰਦਰਾਂ ਤੋਂ ਵੀਹ ਜਿਹੜੇ ਬਲੈਕ ਲਿਸਟਡ ਕੀਤੇ ਗਏ ਪੰਜਾਬ ਦੇ ਵਿੱਚ, ਉਹ ਸੰਗਠਨਾਂ ਨੂੰ ਬਲੈਕ ਲਿਸਟਡ ਕੀਤਾ ਗਿਆ ਵਾ। ਅੱਜ ਜੇ ਉਹੀ ਸੰਗਠਨ ਬੱਬਰ ਖਾਲਸਾ ਹੋ ਗਿਆ, ਜੇ ਕਿਸੇ ਦੀ ਜ਼ਿੰਮੇਵਾਰੀ ਮਰਡਰ ਹੁੰਦਾ ਹਿੰਦੂ ਲੀਡਰ ਦਾ, ਜ਼ਿੰਮੇਵਾਰੀ ਲੈ ਲੈਂਦੇ ਆ। ਜਿਹੜੀ ਬੱਬਰ ਖਾਲਸਾ ਵਰਗੀ ਹੋਰ ਏਦਾਂ ਦੀਆਂ ਫੋਰਸਾਂ ਬਣੀਆਂ ਪਈਆਂ, ਹਿੰਦੂ ਲੀਡਰ ਦੀ ਸ਼ਰੇਆਮ ਟਾਰਗੇਟ ਕਿਲਿੰਗ ਕਰਦੇ, ਨਾਲ ਹੀ ਜ਼ਿੰਮੇਵਾਰੀ ਲੈਤਾ ਜੀ, ਸੋਧ ਦਿੱਤਾ ਜੀ, ਮਾਰ ਦਿੱਤਾ ਹਿੰਦੂ ਲੀਡਰ।
ਤੇ ਤੁਸੀਂ ਜਲੰਧਰ ਦੇ ਪ੍ਰਸ਼ਾਸਨ ਨੂੰ, ਲੁਧਿਆਣੇ ਦੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਕਿ ਜਿੰਨਾ ਤੁਹਾਨੂੰ ਲੱਗੇ ਕਿ ਸਾਡੀ ਸੁਰੱਖਿਆ ਬਣੀ ਰਵੇ?
ਦੇਖੋ, ਲੁਧਿਆਣਾ ਪ੍ਰਸ਼ਾਸਨ ਨੂੰ ਔਰ ਡੀਜੀਪੀ ਸਾਹਿਬ ਨੂੰ ਇੱਕੋ ਅਪੀਲ ਕਰਾਂਗੇ, ਸਾਡੇ ਰਾਸ਼ਟਰੀ ਪ੍ਰਧਾਨ ਕੌਮੀ ਸ਼੍ਰੀ ਅਮਿਤ ਅਰੋੜਾ ਜੀ ਦੀ ਜਿਹੜੀ ਸੁਰੱਖਿਆ ਹੈ ਉਹ ਬਿਲਕੁਲ ਵਿਫਲ ਹੈ, ਕਿਉਂਕਿ ਸੁਧੀਰ ਸੂਰੀ ਜੀ ਦੀ ਸੁਰੱਖਿਆ ਜੇ ਜਦੋਂ ਸੀ, ਉਹਨਾਂ ਨੂੰ ਸੁਰੱਖਿਆ ਦੇ ਘੇਰੇ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕੀਤੀ ਗਈ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਲੇਕਿਨ ਸਵਾਲ ਇੱਕੋ ਹੀ ਹੈ ਕਿ ਸੁਰੱਖਿਆ ਕਰਮੀਆਂ ਨੂੰ ਅਧਿਕਾਰ ਹੈਗਾ, ਜੇਕਰ ਇਹਨਾਂ ਦੇ ਕੋਈ ਦੇਸ਼ ਵਿਰੋਧੀ ਜਾਂ ਕੋਈ ਵੀ ਹਮਲਾ ਕਰਦਾ ਹੈ, ਤੁਸੀਂ ਉਸਦਾ ਜਵਾਬ ਦੇਣ ਦੀ ਇਹਨਾਂ ਕੋਲ ਪਰਮਿਸ਼ਨ ਹੈਗੀ, ਹਥਿਆਰ ਚਲਾਉਣ ਦੀ ਪਰਮਿਸ਼ਨ ਹੈਗੀ, ਕਿਉਂਕਿ ਜਿੰਨੇ ਅਮਿਤ ਅਰੋੜਾ ਜੀ ਇਸ ਵੇਲੇ ਥ੍ਰੈਟ ਤੇ ਹੈ ਔਰ ਉਹਨਾਂ ਦਾ ਕਦੀ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਸਾਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਜਿਹੜੀ ਸੁਰੱਖਿਆ ਹੈ ਉਹ ਬਿਲਕੁਲ ਠੀਕ ਹੈ। ਉਹਨਾਂ ਦੀ ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਜਾਣੇ ਚਾਹੀਦੇ।
ਜੀ, ਤੁਸੀਂ ਦੇਖ ਰਹੇ ਹੋ ਜੀ, ਅਸੀਂ ਅੱਜ ਬੈਠੇ ਹਾਂ ਸੁਨੀਲ ਕੁਮਾਰ ਬੰਟੀ ਜੀ ਦੇ ਕੋਲ। ਇਹਨਾਂ ਨੇ ਕਾਫੀ ਸਾਡੇ ਪੰਜਾਬ ਦੇ ਮੁੱਦਿਆਂ ਤੇ ਔਰ ਜਿਹੜੇ ਨਿਹੰਗ ਸਿੰਘਾਂ ਬਾਰੇ ਕਾਫੀ ਬਹੁਤ ਸਾਰੇ ਚਰਚਾ ਕੀਤੀ ਹੈ।